ਕਾਸ਼ੀ ਨੂੰ ਵਿਕਸਿਤ ਕਰਨ ਦੇ ਲਈ ਜਾਪਾਨ ਤੇ ਭਾਰਤ ਦੇ ਵਿੱਚ ਹੋਇਆ ਸਮਝੌਤਾ। ਕਿਓਟੋ ਦੀ ਤਰਜ਼ ਦੇ ਉੱਤੇ ਵਿਕਸਿਤ ਹੋਵੇਗਾ ਕਾਸ਼ੀ। ਪ੍ਰਧਾਨ ਮੰਤਰੀ Narendra Modi ਜਾਪਾਨ ਦੇ ਕਿਓਟੋ ਦੇ ਵਿੱਚ ਪਹੁੰਚ ਚੁੱਕੇ ਨੇ। ਓਸਾਕਾ ਦੇ ਹਵਾਈ ਅੱਡੇ ਤੇ ਉਹਨਾਂ ਨੇ ਵਿਸ਼ੇਸ਼ ਜਹਾਜ਼ ਵਿੱਚ ਉਹ ਉਤਰੇ ਅਤੇ ਮੋਦੀ ਅਗਲੇ ਪੰਜ ਦਿਨਾਂ ਤੱਕ ਜਾਪਾਨ ਦੇ ਵਿੱਚ ਹੀ ਰਹਿਣਗੇ। ਤਿੰਨ ਸਤੰਬਰ ਤੱਕ ਇਹ ਦੌਰਾ ਜਾਰੀ ਰਹੇਗਾ। ਪ੍ਰਧਾਨ ਮੰਤਰੀ Narendra Modi ਪਹਿਲਾਂ ਕਿਓਟੋ ਤੇ ਫਿਰ ਰਾਜਧਾਨੀ ਟੋਕੀਓ ਦੇ ਵਿੱਚ ਜਾਣਗੇ। ਕੱਲ ਦੋਵੇਂ ਦੇਸ਼ਾਂ ਦੇ ਪ੍ਰਧਾਨ ਮੰਤਰੀ ਤੋਜੀ ਮੰਦਿਰ ਦੇ ਵਿੱਚ ਇੱਕ ਪ੍ਰੋਗਰਾਮ ਵਿੱਚ ਹਿੱਸਾ ਵੀ ਲੈਣਗੇ। ਮੋਦੀ ਕਿਓਟੋ ਦੇ ਗਵਰਨਰ ਅਤੇ ਮੇਅਰ ਦੇ ਨਾਲ ਮੁਲਾਕਾਤ ਵੀ ਕਰਨਗੇ। ਇੱਕ ਸਤੰਬਰ ਨੂੰ ਦੋਹਾਂ ਮੁਲਕਾਂ ਵਿਚਾਲੇ ਦੋ ਪੱਖੀ ਗੱਲਬਾਤ ਵੀ ਹੋਵੇਗੀ। ਯਾਤਰਾ ਦੌਰਾਨ ਮੋਦੀ ਜਾਪਾਨ ਨੂੰ ਭਾਰਤ ਦੇ ਵਿਕਾਸ ਦੇ ਵਿੱਚ ਵੱਡਾ ਸਹਿਯੋਗੀ ਬਣਾਉਣ ਤੇ ਜ਼ੋਰ ਦੇਣਗੇ ਅਤੇ ਦਿੱਲੀ ਮੁੰਬਈ ਉਦਯੋਗਿਕ ਕਾਰੀਡੋਰ, ਬੁਲੇਟ ਟ੍ਰੇਨ, ਐਨਐਫਬੀਐਸ ਜਹਾਜ਼ ਖਰੀਦਣ ਅਤੇ ਸਿਵਲ ਨਿਊਕਲੀਅਰ ਟੈਕਨੋਲੋਜੀ ਦੇ ਵਿੱਚ ਜਾਪਾਨ ਦੀ ਹਿੱਸੇਦਾਰੀ ਨੂੰ ਵਧਾਉਣ ਦੀ ਗੱਲਬਾਤ ਵੀ ਕਰਨਗੇ। ਪਚਾਸੀ ਮਿਲੀਅਨ ਡਾਲਰ ਦੇ ਵਪਾਰਕ ਸਮਝੌਤੇ ਤੇ ਵੀ ਗੱਲਬਾਤ ਹੋ ਸਕਦੀ ਹੈ। ਉਸ ਦੇ ਨਾਲ Narendra Modi ਦਾ ਸੱਤ ਸਾਲਾਂ ਦੇ ਵਿੱਚ ਤੀਸਰਾ ਜਾਪਾਨ ਦਾ ਦੌਰਾ ਹੈ। ਦੋ ਹਜ਼ਾਰ ਸੱਤ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਮੋਦੀ ਗੁਜਰਾਤ ਦੇ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਜਾਪਾਨ ਦੌਰੇ ਤੇ ਗਏ ਸਨ ਅਤੇ ਜਾਪਾਨ ਦੇ ਪ੍ਰਧਾਨ ਮੰਤਰੀ ਦੇ ਨਾਲ ਉਹਨਾਂ ਦੇ ਚੰਗੇ ਰਿਸ਼ਤੇ ਹਨ। ਦੋਵੇਂ ਆਪਸ ਦੇ ਵਿੱਚ ਪਹਿਲਾਂ ਤੋਂ ਹੀ ਜਾਣਨ ਦੇ ਚੱਲਦਿਆਂ ਦੋਸਤ ਵੀ ਹਨ। ਭਾਰਤ ਜਾਪਾਨ ਵਿਚਾਲੇ ਪਹਿਲਾ ਵੱਡਾ ਸਮਝੌਤਾ ਹੋ ਚੁੱਕਾ ਹੈ। ਕਾਸ਼ੀ ਨੂੰ ਵਿਕਸਿਤ ਕਰਨ ਦੇ ਲਈ ਇਹ ਸਮਝੌਤਾ ਹੋਇਆ ਹੈ।